ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਬੈਂਗਣ ਫਰਾਈ, ਜਿਹੜੇ ਕਿ ਇੱਕ ਸਨੈਕਸ ਦੇ ਤੌਰ ਤੇ ਆਪਾਂ ਬਣਾਏ ਨੇਗੇ ਤੇ ਇਹ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਨੇਗੇ। ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਦੋ ਦੋ ਲੰਬੀ ਵਾਲੀਆਂ ਬੈਂਗਣੀਆਂ ਲੈਤੀਆਂ ਤੇ ਇੱਕ ਗੋਲ ਵਾਲਾ ਜਿਹੜਾ ਬੈਂਗਣ ਆ ਉਹ ਵੀ ਧੋ ਕੇ ਲੈ ਲਿਆ ਤੇ ਇਹਨੂੰ ਆਪਾਂ ਪਤਲਾ ਪਤਲਾ ਕੱਟ ਲਵਾਂਗੇ। ਇਹਦਾ ਜਿਹੜਾ ਮੂਹਰਲੀ ਡੰਡੀ ਆ ਨੂੰ ਆਪਾਂ ਹਟਾਉਂਦੇ ਨਹੀਂ ਹੈਗੇ, ਇਸ ਤਰ੍ਹਾਂ ਹੀ ਮਤਲਬ ਕਿ ਇਹਨੂੰ ਕਟਿੰਗ ਕਰਾਂਗੇ। ਤੇ ਇਹਨੂੰ ਪਹਿਲਾਂ ਆਪਾਂ ਸੈਂਟਰ 'ਚੋਂ ਕੱਟ ਲਿਆ, ਉਸ ਤੋਂ ਬਾਅਦ ਇਹਦੇ ਆਪਾਂ ਵਿਚਾਲੋਂ ਫਿਰ ਇਹਨੂੰ ਕੱਟ ਲਿਆ ਤੇ ਫਿਰ ਇਹਨੂੰ ਮਤਲਬ ਕਿ ਫਿਰ ਪਤਲੇ ਪਤਲੇ ਸਲਾਈਸ 'ਚ ਕੱਟ ਲਿਆ ਗਾ। ਤੇ ਜ਼ਿਆਦਾ ਮੋਟਾ ਨਹੀਂ ਰੱਖਣਾ ਹੈਗਾ ਤੇ ਕ੍ਰਿਸਪੀ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ, ਵਿੱਚੋਂ ਸੋਫਟ ਅਤੇ ਉੱਪਰੋਂ ਜਿਹੜੇ ਕ੍ਰਿਸਪੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਹੈਗੇ। ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰਕੇ ਰੱਖ ਲਵਾਂਗੇ ਤੇ ਇਹ ਆਪਾਂ ਪਤਲੇ ਵਾਲਾ ਕੱਟ ਕੇ ਦਿਖਾਤਾ ਤੁਹਾਨੂੰ। ਉਸ ਤੋਂ ਬਾਅਦ ਆਪਾਂ ਜਿਹੜਾ ਬੜੇ ਵਾਲਾ ਬੈਂਗਣ ਹੈਗਾ ਇੱਕ ਇਹ ਲੈ ਲਿਆ ਆਪਾਂ ਨੇ, ਇਹਨੂੰ ਵੀ ਆਪਾਂ ਮਤਲਬ ਕਿ ਪਤਲਾ ਪਤਲਾ ਕਟਿੰਗ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰ ਦਿਆਂਗੇ। ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈਗੀ ਤੇ ਇੱਕ ਬਹੁਤ ਹੀ ਘੱਟ ਮਿਰਚ ਮਸਾਲਿਆਂ ਨਾਲ ਤੇ ਬਹੁਤ ਹੀ ਘੱਟ ਮਿਹਨਤ ਦੇ ਨਾਲ। ਇਹ ਵੀ ਆਪਾਂ ਕਟਿੰਗ ਕਰਕੇ ਤਿਆਰ ਕਰ ਲੈਣੇਗੇ ਜਿਹੜੇ ਬੈਂਗਣ। ਤੇ ਇਸ ਤੋਂ ਬਾਅਦ ਆਪਾਂ ਲੈ ਲੈਣਾ ਹੈਗਾ, ਚਾਹੇ ਮੈਦਾ ਲੈ ਸਕਦੇ ਹੋ, ਚਾਹੇ ਤੁਸੀਂ ਬੇਸਣ, ਚਾਹੇ ਚੌਲਾਂ ਦਾ ਆਟਾ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈਗਾ ਉਹੀ ਲੈ ਸਕਦੇ ਹੋ। ਅੱਧਾ ਕੌਲੀ ਮੈਂ ਜਿਹੜਾ ਮੈਦਾ ਲੈ ਲਿਆ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਜਿਹੜਾ ਨੂਣ, ਮਿਰਚ, ਹਲਦੀ, ਧਨੀਆ ਪਾਊਡਰ, ਗਰਮ ਮਸਾਲੇ ਪਾ ਲਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਇੱਕ ਸਲਰੀ ਟਾਈਪ ਘੋਲ ਤਿਆਰ ਕਰ ਲਵਾਂਗੇ। ਜ਼ਿਆਦਾ ਪਤਲਾ ਨਹੀਂ ਤੇ ਜ਼ਿਆਦਾ ਸੰਘਣਾ ਵੀ ਨਹੀਂ, ਜਿਹੜਾ ਆਪਾਂ ਬੈਂਗਣਾਂ ਦੇ ਉੱਪਰ ਹਲਕਾ ਹਲਕਾ ਕੋਟ ਹੋ ਜਾਵੇ। ਤੇ ਉਸ ਤੋਂ ਬਾਅਦ ਜਿਹੜਾ ਇਹਦੇ ਨਾਲ ਆਪਾਂ ਬ੍ਰੈਡ ਦੇ ਚੂਰੇ ਦੇ ਵਿੱਚ ਇਹਨੂੰ ਮਤਲਬ ਕਿ ਕੋਟ ਕਰ ਸਕੀਏ। ਬਸ ਇੰਨਾ ਕੁ ਮਤਲਬ ਕਿ ਲੱਗਣਾ ਚਾਹੀਦਾ ਹੈਗਾ ਤੇ ਜਿਹਦੇ ਨਾਲ ਜਿਹੜੇ ਆਪਣੇ ਬੈਂਗਣਾਂ ਦੇ ਵਿੱਚ ਤੇਲ ਨਹੀਂ ਭਰੂਗਾ ਤੇ ਦੂਸਰਾ ਕਿ ਜਿਹੜੇ ਉੱਪਰੋਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਤੇ ਬਸ ਹਲਕਾ ਹਲਕਾ ਹੀ ਲੱਗਣਾ ਚਾਹੀਦਾ ਹੈਗਾ ਤੇ ਜਿਹੜਾ ਕਿ ਹਲਕਾ ਜਿਹਾ ਕ੍ਰਿਸਪੀਪਨ ਆਵੇ। ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਇੱਕ ਘੋਲ ਤਿਆਰ ਕਰ ਲਵਾਂਗੇ। ਤੇ ਨਾਲ ਹੀ ਆਪਾਂ ਜਿਹੜਾ ਮਤਲਬ ਕਿ ਤਿਆਰੀ ਕਰਦੇ ਕਰਦੇ ਤੇ ਆਪਾਂ ਜਿਹੜਾ ਗੈਸ ਚਲਾ ਕੇ ਤੇ ਆਪਾਂ ਜਿਹੜਾ ਤੇਲ ਹੈਗਾ ਉਹ ਗਰਮ ਹੋਣ ਵਾਸਤੇ ਰੱਖ ਦੇਵਾਂਗੇ। ਪੂਰਾ ਗਰਮ ਤੇਲ ਦੇ ਵਿੱਚ ਆਪਾਂ ਇਹ ਚੀਜ਼ ਨੂੰ ਫਰਾਈ ਕਰਾਂਗੇ। ਤੇ ਇਹ ਜਿਹੜਾ ਆਪਾਂ ਬੈਟਰ ਬਣਾ ਕੇ ਤਿਆਰ ਕਰ ਲਿਆ ਗਾ ਤੇ ਤੁਸੀਂ ਦੇਖ ਸਕਦੇ ਹੋਗੇ, ਬਸ ਇੰਨਾ ਕੁ ਸੰਘਣਾ ਰੱਖਣਾ ਹੈਗਾ ਇਹ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਚੂਰਾ ਹੈਗਾ ਬ੍ਰੈਡ ਦਾ, ਆਪਾਂ ਨੇ ਬ੍ਰੈਡਾਂ ਦੀਆਂ ਸਾਈਡਾਂ ਬਚ ਜਾਂਦੀਆਂ ਜਾਂ ਦੋ ਤਿੰਨ ਬ੍ਰੈਡ ਲੈ ਲਓ, ਉਸ ਤੋਂ ਬਾਅਦ ਇਸ ਤਰ੍ਹਾਂ ਜਿਹੜਾ ਚੂਰਾ ਬਣਾ ਕੇ ਆਪਾਂ ਤਿਆਰ ਕਰ ਲਵਾਂਗੇ। ਤੇ ਬੈਂਗਣ ਲੈਣਾ ਗਾ ਤੇ ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਪਾਸੇ ਨੂੰ ਕੋਟ ਕਰ ਲੈਣਾ ਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬ੍ਰੈਡ ਦੇ ਚੂਰੇ ਦੇ ਵਿੱਚ ਚੰਗੀ ਤਰ੍ਹਾਂ ਕੋਟ ਕਰ ਲਵਾਂਗੇ।
ਤੇ ਜਿਹਦੇ ਨਾਲ ਕਿ ਕ੍ਰਿਸਪੀ ਕ੍ਰਿਸਪੀ ਬਣ ਕੇ ਤਿਆਰ ਹੋਊਗਾ। ਤੇ ਆਪਾਂ ਇਹਦੀਆਂ ਮਤਲਬ ਕਿ ਲੇਅਰਾਂ ਖੋਲ੍ਹ ਕੇ ਤੇ ਚੰਗੀ ਤਰ੍ਹਾਂ ਇਹਦਾ ਦੇ ਉੱਪਰ ਜਿਹੜਾ ਬ੍ਰੈਡ ਵਾਲਾ ਚੂਰਾ ਲਗਾ ਲਵਾਂਗੇ। ਤੇ ਇਹ ਆਪਣਾ ਹੋ ਗਿਆ ਤਿਆਰ ਤੇ ਇਹਨੂੰ ਆਪਾਂ ਤੇਲ 'ਚ ਫਰਾਈ ਕਰਨ ਵਾਸਤੇ ਪਾ ਦਿੰਦੇ ਹੈਗੇ। ਤੇ ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੇ ਆ ਜਿਹੜੇ ਇਹ ਸਨੈਕਸ ਹੈਗੇ, ਤੇ ਝਟਪਟ ਬਣ ਜਾਂਦੇ ਆ, ਕੋਈ ਜ਼ਿਆਦਾ ਮਿਹਨਤ ਨਹੀਂ ਹੈਗੀ ਗੀ। ਤੇ ਇੱਧਰ ਆਪਣਾ ਤੇਲ ਗਰਮ ਹੈ ਤੇ ਆਪਾਂ ਇਹਨੂੰ ਫਰਾਈ ਕਰਨ ਵਾਸਤੇ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਤੇ ਕ੍ਰਿਸਪੀ ਹੋਣ ਤੱਕ ਆਪਾਂ ਇਹਨੂੰ ਫਰਾਈ ਕਰ ਲਵਾਂਗੇ। ਤੇ ਥੋੜ੍ਹਾ ਥੋੜ੍ਹਾ ਤੇਲ ਹੈ ਜਿਹੜਾ ਆਪਾਂ ਇਹਦੇ ਉੱਪਰ ਪਾ ਲਵਾਂਗੇ ਚਮਚੇ ਨਾਲ, ਤਾਂ ਕਿ ਜਿਹੜਾ ਉੱਪਰ ਤੀਕਰ ਇਹ ਚੰਗੀ ਤਰ੍ਹਾਂ ਸਿੱਕ ਜਾਵੇ। ਤੇ ਬਹੁਤ ਹੀ ਜਲਦੀ ਮਤਲਬ ਕਿ ਬਣ ਕੇ ਤਿਆਰ ਹੋ ਜਾਂਦੇ ਆ ਜਿਹੜੇ ਇਹ ਸਨੈਕਸ ਹੈਗੇ, ਬਹੁਤ ਹੀ ਖਾਣ ਦੇ ਵਿੱਚ ਟੇਸਟੀ ਹੈਗੇ। ਇਹਨੂੰ ਟਮਾਟੋ ਕੈਚਅਪ ਨਾਲ, ਹਰੀ ਚਟਨੀ ਨਾਲ ਬਣਾ ਕੇ ਤੁਸੀਂ ਇੰਜੋਏ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ। ਤੇ ਇਹ ਆਪਣਾ ਮਤਲਬ ਕਿ ਸੇਕ ਕੇ ਜਿਹੜਾ ਤਿਆਰ ਹੋ ਗਿਆ, ਦੋਨੇ ਪਾਸੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮਤਲਬ ਕਿ ਦਿਖ ਰਿਹਾ ਹੈਗਾ ਇਹ। ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਬਹੁਤ ਹੀ ਕ੍ਰਿਸਪੀ ਤੇ ਬਹੁਤ ਹੀ ਚਟਪਟਾ ਬਣ ਕੇ ਤਿਆਰ ਹੋਇਆ ਹੈਗਾ। ਤੇ ਇਸ ਤਰ੍ਹਾਂ ਹੀ ਆਪਾਂ ਬਾਕੀ ਬਚਦੇ ਨੇ ਜਿਹੜੇ ਉਹਨਾਂ ਨੂੰ ਵੀ ਫਰਾਈ ਕਰ ਲਵਾਂਗੇ। ਤੇ ਇੱਕ ਵਾਰ 'ਚ ਇੱਕੋ ਹੀ ਪੀਸ ਨੂੰ ਫਰਾਈ ਕਰਨਾ ਗਾ, ਕਿਉਂਕਿ ਇਹ ਕਾਫੀ ਬੜੇ ਸਾਈਜ਼ ਦੇ ਹੋ ਜਾਂਦੇ ਹੈਗੇ। ਜੇ ਆਪਾਂ ਇਹਨਾਂ ਦੇ ਵੈਸੇ ਸਲੈਸ ਕੱਟ ਕੇ ਪਾਉਣੇ ਹੈਗੇ ਤਾਂ ਕਾਫੀ ਵਾਰ 'ਚ ਮਤਲਬ ਇੱਕ ਵਾਰ 'ਚ ਕਾਫੀ ਸਾਰੇ ਸਲੈਸ ਮਤਲਬ ਕਿ ਹੋ ਜਾਂਦੇ ਆ ਫਰਾਈ। ਇਹ ਬੜੇ ਵਾਲੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੋਟ ਕਰ ਲਵਾਂਗੇ ਇਸ ਤਰ੍ਹਾਂ ਹੀ, ਤੇ ਇਹਨੂੰ ਕੋਟ ਕਰਕੇ ਦੋ ਕੁ ਮਿੰਟ ਰੱਖ ਦੇਵਾਂਗੇ। ਇਸ ਤੋਂ ਬਾਅਦ ਚੰਗੀ ਤਰ੍ਹਾਂ ਫੇਰ ਦੁਬਾਰੇ ਕੋਟ ਕਰਕੇ ਤੇ ਇਹਨੂੰ ਆਪਾਂ ਬ੍ਰੈਡਾਂ ਦੇ ਚੂਰੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਲਪੇਟ ਲਵਾਂਗੇ, ਕਿਉਂਕਿ ਇਹ ਕਾਫੀ ਬੜਾ ਪੀਸ ਸੀ। ਤੇ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਲਵਾਂਗੇ। ਹਲਕਾ ਜਿਹਾ ਫਰਾਈ ਕਰਨ ਤੋਂ ਬਾਅਦ ਇਹਨੂੰ ਆਪਾਂ ਸੈਂਟਰ 'ਚੋਂ ਕਟਿੰਗ ਕਰ ਲਵਾਂਗੇ ਤੇ ਫਿਰ ਇਹ ਚੰਗੀ ਤਰ੍ਹਾਂ ਕ੍ਰਿਸਪੀ ਵਧੀਆ ਬਣ ਕੇ ਤਿਆਰ ਹੋ ਜਾਊਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚੋਂ ਵੀ ਮਤਲਬ ਕਿ ਕੋਟ ਕਰ ਲਵਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਇਹਦੇ ਵਿੱਚ ਇਹ ਕਾਫੀ ਬੜੇ ਸਾਈਜ਼ ਦੀ ਹੈ ਸਾਈਜ਼ ਦੇ ਹੈਗੇ, ਤੇ ਕਿਉਂਕਿ ਬ੍ਰੈਡ ਦਾ ਚੂਰਾ ਅੰਦਰ ਤੀਕਰ ਜਾ ਸਕੇ। ਤੇ ਚੰਗੀ ਤਰ੍ਹਾਂ ਇਹਨੂੰ ਕਾਫੀ ਕਾਫੀ ਵਾਰੀ ਆਪਾਂ ਜਿਹੜਾ ਇਹ ਘੋਲ ਹੈਗਾ ਚੰਗੀ ਤਰ੍ਹਾਂ ਇਹਨੂੰ ਕੋਟ ਕਰ ਲਵਾਂਗੇ ਘੋਲ ਦੇ ਵਿੱਚ। ਇਸ ਤਰ੍ਹਾਂ ਕਰਕੇ ਇਹਦੀਆਂ ਜਿਹੜੀਆਂ ਮਤਲਬ ਕਿ ਲੇਅਰਾਂ ਨੇ ਇਹਨਾਂ ਨੂੰ ਖੋਲ੍ਹ ਖੋਲ੍ਹ ਕੇ ਤੇ ਚੰਗੀ ਤਰ੍ਹਾਂ ਪਾ ਲਵਾਂਗੇ ਇਹਦੇ ਵਿੱਚ। ਤੇ ਇੱਧਰ ਜਿਹੜਾ ਆਪਣਾ ਸਨੈਕਸ ਪਾਇਆ ਹੋਇਆ ਸੀ ਪਹਿਲਾਂ ਬੈਂਗਣ ਦਾ, ਉਹ ਫਰਾਈ ਹੋ ਗਿਆ ਹੈਗਾ ਚੰਗੀ ਤਰ੍ਹਾਂ, ਤੇ ਉਹਨੂੰ ਆਪਾਂ ਦੇਖਦੇ ਰਵਾਂਗੇ ਨਾਲ ਦੀ ਨਾਲ। ਤੁਸੀਂ ਦੇਖ ਸਕਦੇ ਹੋ ਉਹਨੂੰ ਵੀ ਆਪਾਂ ਕੱਲੀਆਂ ਕੱਲੀਆਂ ਲੇਅਰਾਂ ਨੂੰ ਚੈੱਕ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬ੍ਰੈਡਾਂ ਦੇ ਚੂਰੇ ਦੇ ਵਿੱਚ ਚੰਗੀ ਤਰ੍ਹਾਂ ਕੋਟ ਕਰ ਲਵਾਂਗੇ, ਤਾਂ ਕਿ ਕਿਸੇ ਪਾਸੋਂ ਮਤਲਬ ਕਿ ਜਿਹੜੀ ਇਹਦੀ ਲੇਅਰ ਹੈਗੀ ਮਤਲਬ ਕਿ ਚਿਪੀ ਹੋਈ ਨਾ ਰਹਿ ਜੇ। ਤੇ ਜੇ ਆਪਾਂ ਇਹਨੂੰ ਕੱਲੀ ਕੱਲੀ ਨੂੰ ਮਤਲਬ ਕਿ ਇਹਦੇ ਵਿੱਚ ਬ੍ਰੈਡਾਂ ਦਾ ਚੂਰਾ ਭਰ ਦੇਵਾਂਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਊਗਾ। ਇਹ ਜਿਹੜਾ ਆਪਣਾ ਸਨੈਕਸ ਹੈ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਝਟਪਟ ਬਣ ਕੇ ਤਿਆਰ ਹੋਣ ਵਾਲੀ ਜਿਹੜੀ ਰੈਸਪੀ ਹੈਗੀ, ਤੇ ਝਟਪਟ ਬਣਾਓ ਤੇ ਚਾਹ ਦੇ ਨਾਲ ਇੰਜੋਏ ਕਰੋ। ਤੇ ਇਹ ਆਪਾਂ ਚੰਗੀ ਤਰ੍ਹਾਂ ਕੋਟ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਵੀ ਫਰਾਈ ਹੋਣ ਵਾਸਤੇ ਪਾ ਦੇਵਾਂਗੇ ਫਰਾਈ ਪੈਨ ਦੇ ਵਿੱਚ।
ਤੁਸੀਂ ਦੇਖ ਸਕਦੇ ਹੋਗੇ ਇਹਦੀ ਕੋਈ ਵੀ ਲੇਅਰ ਇਹੋ ਜਿਹੀ ਨਹੀਂ ਛੱਡਣੀ ਹੈਗੀ ਜਿਹਦੇ ਵਿੱਚ ਆਪਾਂ ਮਤਲਬ ਕਿ ਸਲਰੀ ਨਾ ਲਗਾਈ ਹੋਵੇ ਅਤੇ ਜਿਹੜਾ ਇਸ ਤਰ੍ਹਾਂ ਦਾ ਬ੍ਰੈਡ ਦਾ ਚੂਰਾ ਹੈਗਾ ਨਾ ਲੱਗਿਆ ਹੋਵੇ। ਚੰਗੀ ਤਰ੍ਹਾਂ ਖੋਲ੍ਹ ਖੋਲ੍ਹ ਕੇ ਦੇਖ ਲੈਣਾ ਇਹਨੂੰ। ਅਤੇ ਉਸ ਤੋਂ ਬਾਅਦ ਜਿਹੜਾ ਇੱਧਰ ਆ ਵੀ ਆਪਣਾ ਫਰਾਈ ਹੋ ਗਿਆ ਹੈਗਾ ਸਨੈਕਸ, ਇਹਨੂੰ ਵੀ ਆਪਾਂ ਕੱਢ ਲਵਾਂਗੇ ਅਤੇ ਦੇਖਣ 'ਚ ਕਾਫੀ ਸੋਹਣੇ ਲੱਗਦੇ ਆ ਅਤੇ ਇਹਨੂੰ ਆਪਾਂ ਫਰਾਈ ਹੋਣ ਵਾਸਤੇ ਪਾ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਲਟ ਲਵਾਂਗੇ। ਅਤੇ ਹੁਣ ਆਪਾਂ ਇਹਦੇ ਦੋ ਪਾਰਟ ਕਰ ਦੇਵਾਂਗੇ ਵਿਚਾਲੋਂ ਕੱਟ ਕੇ, ਕਿਉਂਕਿ ਇਹ ਕਾਫੀ ਵੱਡਾ ਪੀਸ ਸੀਗਾ ਅਤੇ ਇਹਨੂੰ ਫਰਾਈ ਹੋਣ ਦੇ ਵਿੱਚ ਮਤਲਬ ਕਿ ਜਿਹੜਾ ਅੰਦਰਲਾ ਪਾਰਟ ਹੈ ਨਾ, ਉਹ ਕ੍ਰਿਸਪੀ ਨਹੀਂ ਹੋਣਾ ਨਹੀਂ ਇਸ ਤਰ੍ਹਾਂ, ਕਿਉਂਕਿ ਜੇ ਤਾਂ ਆਪਾਂ ਕੜਾਹੀ ਦੇ ਵਿੱਚ ਇਹਨੂੰ ਫਰਾਈ ਕਰਦੇ ਫਿਰ ਤਾਂ ਇਹ ਮਤਲਬ ਕਿ ਵਧੀਆ ਫਰਾਈ ਹੋ ਜਾਂਦੇ, ਕਿਉਂਕਿ ਆਪਾਂ ਤੇਲ ਹੈ ਜਿਹੜਾ ਥੋੜ੍ਹਾ ਪਾਇਆ ਹੈਗਾ। ਅਤੇ ਇਹਨੂੰ ਆਪਾਂ ਦੋ ਪਾਰਟਾਂ ਦੇ ਵਿੱਚ ਕਰ ਲਿਆ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਵਾਂਗੇ ਇੱਕ ਇੱਕ ਪਾਰਟ ਨੂੰ ਇਸ ਤਰ੍ਹਾਂ ਕਰਕੇ। ਅਤੇ ਬਹੁਤ ਵਧੀਆ ਮਤਲਬ ਕਿ ਜੇ ਖਾਣ ਦੇ ਵਿੱਚ ਇਹਦਾ ਟੇਸਟ ਆਉਂਦਾ ਹੈਗਾ ਅਤੇ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਕੱਲੀ ਕੱਲੀ ਜਿਹੜੀ ਲੇਅਰ ਹੈ ਇਹਦੀ ਖੋਲ੍ਹ ਕੇ ਚੰਗੀ ਤਰ੍ਹਾਂ ਕ੍ਰਿਸਪੀ ਕਰ ਲੈਣਾ ਹੈਗਾ ਤਾਂ ਕਿ ਕਿਸੇ ਪਾਸੇ ਇਹ ਕੱਚਾ ਨਾ ਰਹੇ ਅਤੇ ਖਾਣ ਦੇ ਵਿੱਚ ਜਿਹੜਾ ਟੇਸਟ ਹੈ ਇਹਦਾ ਬਹੁਤ ਵਧੀਆ ਆਵੇ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਅਤੇ ਇਹ ਆਪਣਾ ਦੋਨਾਂ ਸਾਈਡਾਂ ਤੋਂ ਵਧੀਆ ਫਰਾਈ ਹੋ ਗਿਆ ਹੈਗਾ, ਵਧੀਆ ਗੋਲਡਨ ਹੋ ਗਿਆ। ਅਤੇ ਹੁਣ ਆਪਾਂ ਇਹਨੂੰ ਕੱਢ ਲਵਾਂਗੇ ਪਲੇਟ ਦੇ ਵਿੱਚ ਨਾਲ ਹੀ ਉਹਨਾਂ ਦੇ ਜਿਹੜੇ ਪਹਿਲਾਂ ਆਪਾਂ ਸਨੈਕਸ ਬਣਾ ਕੇ ਤਿਆਰ ਕੀਤੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਅਤੇ ਕਿੰਨਾ ਵਧੀਆ ਇਹ ਕ੍ਰਿਸਪੀ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਅਤੇ ਇਹਨਾਂ ਨੂੰ ਆਪਾਂ ਟੇਸਟ ਖਾਵਾਂਗੇ ਹਰੀ ਚਟਨੀ ਦੇ ਨਾਲ। ਅਤੇ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਨਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।